ਸ੍ਰੀ ਵਾਹਿਗੁਰੂ ਸਾਹਿਬ ਜੀਓ। ਡੰਡਉਤ ਬੰਦਨ ਨਾਨਕ ਦੁਆਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭ, ਨਾਨਕ ਦੇ ਦਾਤ। ਜਿਤਾ ਮਿਤ ਪ੍ਰਭ ਆਇਆ, ਪਰਿਆ ਤੋ ਸਰਣਾਇ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਇ। ਹੋਇ ਤਨ ਸਕਾ ਪਿੰਜ ਥੀਆ, ਤਲੀਆ ਖੰਭੇ ਕਾਠ। ਆਦੇਸ ਰੱਬ ਨ ਬਉਰਿਓ, ਦੇਖ ਬੰਦੇ ਕੇ ਭਾਗ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ। ਕਰ ਇਸਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕੋਟ ਬਿਘਨ ਲਾਥੇ ਪ੍ਰਭ ਸਰਨਾ, ਪ੍ਰਗਟੇ ਭਲੇ ਸੰਜੋਗਾ। ਕਰ ਇਸਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕੋਟ ਬਿਘਨ ਲਾਥੇ ਪ੍ਰਭ ਸਰਨਾ, ਪ੍ਰਗਟੇ ਭਲੇ ਸੰਜੋਗਾ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵ ਸੁਣੋ ਪੜੋ ਨਿਤ ਪਾਏ। ਗੁਰ ਪੂਰੇ ਤੁਮ ਰਾਖਿਆ। ਰਹਾਉ। ਸਾਚਾ ਸਾਹਿਬ ਅੰਮ੍ਰਿਤ ਵਡਾਈ, ਭਗਤ ਵਚਨ ਦਿਆਲਾ। ਸੰਤਾ ਕੀ ਪੈਜ ਰਖਦਾ ਆਇਆ, ਆਦਿ ਬਿਰਦ ਪ੍ਰਤਿਪਾਲਾ। ਹਰਿ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ, ਸਰਬ ਵੇਲਾ ਮੁਖ ਪਾਉ। ਜਰਾ ਮਰਾ ਤਾਪ ਸਭ ਨਾਠਾ, ਗੁਣ ਗੋਬਿੰਦ ਨਿਤ ਗਾਵ। ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਲਿਆਈ। ਪ੍ਰਗਟ ਭਏ ਸਗਲੇ ਜਗ ਅੰਤਰਾ, ਗੁਰੂ ਨਾਨਕ ਕੀ ਵਡਿਆਈ। ਸੁਣੀ ਅਰਦਾਸ।
ਸੁਆਮੀ ਮੇਰਾ, ਸਰਬ ਕਲਾ ਬਨਿਆਈ। ਪ੍ਰਗਟ ਭਏ ਸਗਲੇ ਜੋਗ ਅੰਤਰਾ, ਗੁਰ ਨਾਨਕ ਕੀ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਸਤਿਨਾਮ। ਸੰਗਤ ਜੀ, ਹੁਕਮਨਾਮਾ ਸਾਹਿਬ ਹੋ ਕੇ ਹਟਿਆ ਜੀ। ਸੰਗਤ ਜੀ, ਵੀਡੀਓ ਸਬਸਕ੍ਰਾਈਬ, ਸ਼ੇਅਰ ਕਰਿਓ ਜੀ। ਸੰਗਤ ਜੀ, ਹੁਕਮਨਾਮਾ ਸਾਹਿਬ। ਵਾਹਿਗੁਰੂ, ਸਤਿਨਾਮ। ਸੰਗਤ ਜੀ, ਵੀਡੀਓ ਸਬਸਕ੍ਰਾਈਬ, ਸ਼ੇਅਰ ਕਰਿਓ ਜੀ। ਵੀਡੀਓ ਸਬਸਕ੍ਰਾਈਬ, ਸ਼ੇਅਰ ਕਰਿਓ ਜੀ।